ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਦਿਨ ਮਨਾ ਰਹੇ ਹਾਂ ਬੰਦੀ ਛੋੜ ਦਾਤੇ ਦਾ, ਸਾਹਿਬ ਸ੍ਰੀ ਹਰਗੋਬਿੰਦ ਜੀ ਮਹਾਰਾਜ ਜੀ ਜਦੋਂ ਆਗਰੇ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਆਏ, ਉਹਨਾਂ ਦੀ ਆਮਦ ਦੀ ਖੁਸ਼ੀ 'ਚ ਬਾਬਾ ਬੁੱਢਾ ਜੀ ਨੇ ਦਰਬਾਰ ਸਾਹਿਬ ਵਿਖੇ ਦੇਸੀ ਘਿਓ ਦੇ ਦੀਵੇ ਬਾਲੇ ਔਰ ਬਾਲ ਕੇ ਉਹਨਾਂ ਦੀ ਆਮਦ ਦੀ ਖੁਸ਼ੀ ਦੇ ਵਿੱਚ ਇਹ ਇੱਕ ਸਿੱਖ ਕੌਮ ਲਈ ਇੱਕ ਤਿਉਹਾਰ ਜਿਹੜਾ ਆ, ਇਹ ਸਿਰਜ ਦਿੱਤਾ ਗਿਆ। ਔਰ ਇਸ ਦਿਨ ਜਿਹੜੀਆਂ ਮਿਸਲਾਂ ਦੇ ਵਿੱਚ ਜਦੋਂ ਗਾਹਾਂ ਅੱਗੇ ਸਿੰਘ ਜਿਹੜੇ ਸੰਘਰਸ਼ ਕਰਦੇ ਹੁੰਦੇ ਸੀ, ਤਾਂ ਇਸ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਇਕੱਠੇ ਹੋ ਕੇ ਗੁਰਮਤਿ ਪਾਉਂਦੇ ਹੁੰਦੇ ਸੀਗੇ ਤੇ ਇਸ ਦਿਨ ਦੀ ਮਹੱਤਤਾ ਜਿਹੜੀ ਆ, ਉਸ ਸ਼ੁਰੂ ਤੋਂ ਹੀ ਜਿਹੜੀ ਆ ਸਿੱਖ ਕੌਮ ਦੇ ਵਿੱਚ ਰਹੀ ਹੈ। ਔਰ ਇਸ ਦਿਨ ਉਹ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਜਿਹੜੇ ਵੀ ਪ੍ਰੋਗਰਾਮ ਉਲੀਕਦੇ ਸੀਗੇ, ਉਹ ਇਸ ਦਿਨ ਉਲੀਕਦੇ ਸੀਗੇ। ਸੋ ਅੱਜ ਦੇ ਦਿਨ ਅਸੀਂ ਸਮੁੱਚੇ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਨਾਲ ਹੀ ਜੋ ਸਾਡੇ ਹਿੰਦੂ ਧਰਮ ਦੇ ਵਿੱਚ ਦੀਪਾਵਲੀ ਜਿਹੜੀ ਆ, ਸ੍ਰੀ ਰਾਮਚੰਦਰ ਜੀ ਮਹਾਰਾਜ ਜੀ ਦੇ ਆਉਣ ਦੀ ਖੁਸ਼ੀ 'ਚ ਕੀਤੀ ਸੀ, ਉਹਨਾਂ ਸਾਰੀਆਂ ਸੰਗਤਾਂ ਨੂੰ ਇਸ ਦੀਪਾਵਲੀ ਤੇ ਵੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦੇ ਆ। ਔਰ ਸਾਰੀ ਸਮੁੱਚੀ ਮਾਨਵਤਾ ਲਈ ਇਹ ਜਿਹੜਾ ਆਉਣ ਵਾਲਾ ਸਮਾਂ ਆ, ਉਹ ਖੁਸ਼ੀਆਂ ਭਰਿਆ ਔਰ ਇੱਕ ਜਗ੍ਹਾ ਮਿਲ ਕੇ ਬੈਠ ਕੇ ਮਨਾਉਣ ਦਾ ਜਿਹੜਾ ਆ ਭਾਈਚਾਰਾ ਕਾਇਮ ਕਰਦੇ ਹੋਏ ਜਿਹੜਾ ਆ ਵਾਹਿਗੁਰੂ ਚਰਨਾਂ 'ਚ ਇਹੀ ਅਰਦਾਸ ਕਰਦੇ ਆ ਕਿ ਸਾਡੇ ਸਾਰੇ ਪਰਿਵਾਰਾਂ ਦੇ ਵਿੱਚ ਖੇੜੇ ਲੈ ਕੇ ਆਵੇ, ਇੱਦਾਂ ਹੀ ਦੀਪਮਾਲਾ ਸਾਡੇ ਹਰ ਘਰ ਵਿੱਚ ਹੁੰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਗ ਨੂਰ ਹੈ, ਸਾਧ ਸੰਗਤ ਕਾ ਸਥਾਨ ਜਗਮਗ ਨੂਰ ਹੈ। ਸਾਧ ਸੰਗਤ ਕਾ ਸਥਾਨ ਜਗਮਗ ਨੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਕਾ ਸਥਾਨ ਜਗਮਗ ਨੂਰ ਹੈ। ਸਾਧ ਸੰਗਤ ਕਾ ਸਥਾਨ ਜਗਮਗ ਨੂਰ ਹੈ। ਗੁਰ ਮੂਰਤ ਕਰ ਧਿਆਨ ਸਦਾ ਹਜੂਰ ਹੈ। ਗੁਰ ਮੂਰਤ ਕਰ ਧਿਆਨ ਸਦਾ ਹਜੂਰ ਹੈ। ਗੁਰਮੁਖ ਸ਼ਬਦ ਗਿਆਨ ਨੇੜ ਨਾ ਦੂਰ ਹੈ। ਗੁਰਮੁਖ ਸ਼ਬਦ ਗਿਆਨ ਨੇੜ ਨਾ ਦੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਕਾ ਸਥਾਨ ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ ਹੈ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਪੂਰਬ ਲਿਖਤ ਨਿਸ਼ਾਨ ਕਰਮ ਅਕੂਰ ਹੈ। ਪੂਰਬ ਲਿਖਤ ਨਿਸ਼ਾਨ ਕਰਮ ਅਕੂਰ ਹੈ। ਗੁਰ ਸੇਵਾ ਪਰਧਾਨ, ਗੁਰ ਸੇਵਾ ਪਰਧਾਨ, ਸੇਵਕ ਸੂਰ ਹੈ। ਗੁਰ ਸੇਵਾ ਪਰਧਾਨ, ਸੇਵਕ, ਸੇਵਕ ਸੂਰ ਹੈ। ਪੂਰਬ ਲਿਖਤ ਨਿਸ਼ਾਨ ਕਰਮ ਅਕੂਰ ਹੈ। ਗੁਰ ਸੇਵਾ ਪਰਧਾਨ ਸੇਵਕ ਸੂਰ ਹੈ। ਜਗਮਗ ਨੂਰ ਹੈ, ਜਗਮਗ ਨੂਰ ਜਗਤ ਅਸਥਾਨ ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ।